ਕੇਂਦਰ ਸਰਕਾਰ ਵੱਲੋਂ ਕਿਸਾਨੀ ਮੰਗਾਂ ਪੂਰੀਆਂ ਨਾ ਕੀਤੇ ਜਾਣ ਦੇ ਰੋਸ ਵਿੱਚ ਦੇਸ਼ ਭਰ ਵਿੱਚ ਅੱਜ ਕਿਸਾਨਾਂ ਵੱਲੋਂ ਗਣਤੰਤਰ ਦਿਵਸ ਮੌਕੇ ਖਨੌਰੀ ਤੋਂ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਖਨੌਰ ਤੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਟਰੈਕਟਰ ਪਰੇਡ ਕੀਤੀ ਗਈ ਹੈ। ਕਿਸਾਨਾਂ ਨੇ ਆਪਣੇ ਟਰੈਕਟਰਾਂ ਤੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਕੀਤੇ ਵਾਅਦੇ ਯਾਦ ਕਰਵਾਉਣ ਲਈ ਛੱਬੀ ਜਨਵਰੀ ਮੌਕੇ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਜੇਕਰ ਕੇਂਦਰ ਸਰਕਾਰ ਨੇ ਜਲਦੀ ਉਹਨਾਂ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਉਹ ਅਗਲੇ ਸੰਘਰਸ਼ ਲਈ ਰੂਪਰੇਖਾ ਜਲਦੀ ਉਲੀਕਣਗੇ।
ਪ੍ਰਧਾਨ ਜੀ, ਜਿਹੜਾ ਅੱਜ ਟਰੈਕਟਰ ਮਾਰਚ ਕਰਨ ਦੀ ਕੀ ਲੋੜ ਪਈ ਹੈ?
ਅੱਜ ਟਰੈਕਟਰ ਮਾਰਚ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਸਾਰੇ ਭਾਰਤ ਨੇ ਜਦੋਂ ਦਿੱਲੀ ਦੀ ਬਰੂਹਾਂ ਦੇ ਉੱਤੇ ਮੋਰਚਾ ਲਾਇਆ ਸੀ, ਉਦੋਂ ਮੋਰਚੇ ਦੀਆਂ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਸਾਡੇ ਨਾਲ ਲਿਖਤੀ ਸੈਂਟਰ ਸਰਕਾਰ ਨੇ ਲਿਖਤੀ ਦੇ ਕੇ ਵਾਅਦਾ ਕੀਤਾ ਸੀ ਕਿ ਅਸੀਂ ਛੇਤੀ ਇਹਨਾਂ ਨੂੰ ਪੂਰੀਆਂ ਕਰਾਂਗੇ। ਉਹਨਾਂ 'ਚ ਮੰਗਾਂ ਖਾਸ ਕਰਕੇ ਨੇ ਐਮਐਸਪੀ ਦੀ ਮੰਗ ਹੈ, ਉਹ 'ਚ ਇੱਕ ਛੋਟਾ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੈ, ਉਹਨੂੰ ਕਰੋੜ ਰੁਪਇਆ ਜੁਰਮਾਨਾ ਲਾਉਣ ਦੀ ਗੱਲ ਸੀ। ਉਹਦੇ ਵਿੱਚ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਹੈ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਸੀ। ਉਹਦੇ ਵਿੱਚ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਸੀ, ਉਹ ਕਿਸਾਨਾਂ ਨੂੰ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਦੀ ਗੱਲ ਹੈ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿਵਾਉਣ ਦੀ ਗੱਲ ਹੈ। ਤੇ ਉਦੋਂ ਅਗਲੀ ਗੱਲ ਸਾਡੀ ਇਹ ਹੈ ਕਿ ਅਸੀਂ ਆ ਦਿੱਲੀ ਦੀ ਜਿਹੜੀ ਬਰੂਹਾਂ ਤੇ ਮੋਰਚਾ ਲਾਇਆ ਸੀ, ਉਹ ਅਸੀਂ ਮੋਰਚਾ ਸਸਪੈਂਡ ਕਰਕੇ ਆਏ ਹਾਂ, ਉਹ ਮੋਰਚਾ ਖਤਮ ਨਹੀਂ ਕਰਕੇ ਆਏ। ਇਸ ਕਰਕੇ ਅੱਡ ਅੱਡ ਰੂਪਾਂ ਦੇ ਵਿੱਚ ਲਗਾਤਾਰ ਅਸੀਂ ਜਦੋਂ ਵੀ ਸੰਯੁਕਤ ਮੋਰਚੇ ਦੀ, ਕਿਸਾਨ ਮੋਰਚੇ ਦੀ ਕਾਲ ਆਉਂਦੀ ਹੈ, ਅਸੀਂ ਉਸ ਕਾਲ ਤੇ ਫੁੱਲ ਚਾੜ੍ਹਦੇ ਹਾਂ। ਅੱਜ ਸਾਰੇ ਪੰਜਾਬ ਦੇ ਵਿੱਚ, ਖਾਸ ਕਰਕੇ ਮੈਂ ਸੰਗਰੂਰ ਦੀ ਗੱਲ ਕਰੂੰਗਾ ਕਿ ਅਸੀਂ ਸੱਤ ਅੱਠ ਸੌ ਟਰੈਕਟਰਾਂ ਨਾਲ ਇਕੱਲੇ ਸੰਗਰੂਰ ਦੇ ਵਿੱਚ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮਾਰਚ ਕਰ ਰਹੇ ਹਾਂ ਤੇ ਸੈਂਟਰ ਸਰਕਾਰ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਭੁਲੇਖਾ ਨਾ ਖਾ ਜਿਓ ਕਿ ਤੁਸੀਂ ਕਿਸਾਨਾਂ ਦੇ ਵਿੱਚ ਫੁੱਟ ਪਾ ਕੇ ਜਿਹੜੀਆਂ ਨੀਤੀਆਂ ਲਾਗੂ ਕਰ ਲਓਗੇ। ਅਸੀਂ ਸਾਰੀ ਕਿਸਾਨੀ ਨੂੰ ਇਕੱਠੀ ਕਰਨ ਦੇ ਲਈ ਪੂਰੇ ਸਿਰ ਜੋੜ ਜੋੜ ਯਤਨ ਜਿਹੜੇ ਕਰਦੇ ਰਹਾਂਗੇ ਤੇ ਆਪਦੀਆਂ ਮੰਗਾਂ ਮਨਵਾਉਣ ਤੱਕ ਜਿਹੜੀ ਲੜਾਈ ਹੈ ਜਾਰੀ ਰੱਖਾਂਗੇ।
ਇਸ ਤੋਂ ਇਲਾਵਾ ਜਿਹੜਾ ਅੱਜ ਜਿਹੜਾ ਟਰੈਕਟਰ ਮਾਰਚ ਖਨੌਰੀ ਤੋਂ ਸਟਾਰਟ ਹੋ ਕੇ ਕਿੱਧਰ ਜਾਊਗਾ, ਕਿੱਥੋਂ ਸਮਾਪਤੀ ਹੋਊਗੀ?
ਅੱਜ ਜਿਹੜਾ ਅਸੀਂ ਖਨੌਰੀ ਤੋਂ ਟਰੈਕਟਰ ਮਾਰਚ ਚਲਾਵਾਂਗੇ, ਅਸੀਂ ਸਾਰੇ ਸੰਗਰੂਰ 'ਚ ਐ ਬਣਾਇਆ ਵੀ ਜਿੱਥੋਂ ਅਸੀਂ ਟਰੈਕਟਰ ਮਾਰਚ ਚਲਾਵਾਂਗੇ ਉਹ ਤਹਿਸੀਲਦਾਰ ਦਫ਼ਤਰ ਜਾਂ ਐਸਡੀਐਮ ਦਫ਼ਤਰ ਹੋ ਕੇ ਫਿਰ ਪਿੰਡਾਂ ਵਿੱਚ ਹੀ ਜਾਈਏ। ਅਸੀਂ ਇੱਥੇ ਮੰਡੀ ਤੋਂ ਜਾਣ ਤੋਂ ਬਾਅਦ ਫਿਰ ਗੋਬਿੰਦਪੁਰਾ ਖੋਖਰ ਜਾਵਾਂਗੇ, ਉਦੋਂ ਬਾਅਦ ਮਨਿਆਣਾ ਹੁੰਦੇ ਹੋਏ ਆਖਰ 'ਚ ਸ਼ਾਮ ਨੂੰ ਖਨੌਰੀ ਦੀ ਮੰਡੀ ਦੇ ਵਿੱਚ ਜਿਹਦੇ ਐਸਡੀਐਮ ਦਫ਼ਤਰ ਹੈ, ਉੱਥੇ ਜਾ ਕੇ ਜਿਹੜੀ ਮਾਰਚ ਦੀ ਸਮਾਪਤੀ ਹੈ ਉਹ ਕੀਤੀ ਜਾਊਗੀ।